ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰਿ ਕਿਰਪਾ ਤੇ ਸੰਤ ਭੇਟਿਆ।
ਇਹ ਅਗਿਆਨਤਾ, ਅਗਿਆਨਤਾ ਕਿੱਥੋਂ ਪਤਾ ਲੱਗੇ ਵੀ ਅਸੀਂ ਗਲਤ ਪਾਸੇ ਨੂੰ ਜਾ ਰਹੇ ਹਾਂ? ਕੌਣ ਦੱਸੇ? ਜੋ ਕੁਝ ਕਰ ਰਹੇ ਹਾਂ, ਠੀਕ ਕਰ ਰਹੇ ਹਾਂ, ਗਲਤ ਕਰ ਰਹੇ ਹਾਂ, ਕਿਵੇਂ ਪਤਾ ਲੱਗੇ? ਗਿਆਨ ਤੋਂ ਪਤਾ ਲੱਗਣਾ। ਨਹੀਂ ਤਾਂ ਰਿਜ਼ਲਟ ਜਦੇ ਜਾਊਗਾ, ਜਦ ਘਿਰ ਜਾਂਗੇ ਚਾਰੇ ਪਾਸਿਆਂ ਤੇ। ਜੰਗਲ ਜਾ ਰਹੇ ਹਾਂ, ਜਿੱਧਰ ਸ਼ੇਰ ਸ਼ੇਰ ਨੇ, ਜਾਨਵਰ ਨੇ, ਜਦ ਵਿੱਚ ਜਾ ਵੜਾਂਗੇ, ਘਿਰ ਜਾਂਗੇ ਚਾਰ ਪਾਸੇ ਤੇ ਫਿਰ ਤਾਂ ਕੋਈ ਇਲਾਜ ਹੀ ਨਹੀਂ। ਇਹ ਤਾਂ ਪਹਿਲਾਂ ਹੀ ਮੰਨ ਲਵੇ ਭਾਈ ਇੱਧਰ ਨਾ ਜਾਇਓ, ਉੱਥੋਂ ਮੰਨਣ ਜਵੇ ਉਹਨਾਂ ਦੀ ਗੱਲ, ਵਾਪਸ ਆ ਜਵੇ। ਇਹ ਤਾਂ ਦੱਸ ਰਹੀ ਹੈ ਗੁਰਬਾਣੀ ਵੀ ਇੱਧਰ ਕੀ ਹੈ ਗਾਹਾਂ। ਜਿਹੜਾ ਮੰਨ ਲੂ ਮੁੜ ਜੂਗਾ, ਨਹੀਂ ਤਾਂ ਮਰੇ ਜਾ ਕੇ। ਕਿਉਂ ਨਹੀਂ ਹੈ ਇੱਕ ਦੂਏ ਤੇ ਵਿਸ਼ਵਾਸ? ਘਰਾਂ 'ਚ ਕਿਉਂ ਨਹੀਂ ਹੈ ਵਿਸ਼ਵਾਸ? ਧਰਮ ਦੀ ਪੜ੍ਹਾਈ ਖਤਮ। ਧਰਮ ਵਿੱਚ ਵੀ ਸ਼ੈਤਾਨ ਆ ਵੜਿਆ ਧਰਮ 'ਚ। ਧਰਮ ਸਥਾਨਾਂ ਤੇ ਧਰਮ ਤੇ ਸ਼ੈਤਾਨ ਨੇ ਕਬਜ਼ਾ ਕਰ ਲਿਆ। ਜਦ ਅਸੀਂ ਪ੍ਰਬੋਧ ਚੰਦਰ ਨਾਟਕ ਪੜ੍ਹਦੇ ਹਾਂ, ਉਹਦੇ ਵਿੱਚ ਇਹ ਗੱਲ ਕੀਤੀ ਹੋਈ ਹੈ ਸਪਸ਼ਟ। ਇਹ ਤਾਂ ਪੜ੍ਹਾਈ ਹਟ ਕੇ ਪੜ੍ਹਾਉਣ ਤੇ ਪਤਾ ਲੱਗਿਆ, CID ਹੋਈ। ਵਿਵੇਕ, ਇੱਕ ਵਿਵੇਕ ਰਾਜਾ, ਵਿਵੇਕ ਆਪਣੀਆਂ ਫੌਜਾਂ ਨੇ ਉਹਦੀਆਂ, ਆਪਣੀ ਲੜਾਈ ਲੜ ਰਿਹਾ। ਵਿਵੇਕ ਸੱਚਖੰਡ ਦੇ ਵਿੱਚ ਹੈ। ਖਾਲਸਾ ਵਿਵੇਕ ਦੀ ਉਹ ਫੌਜ ਹੈ। ਇੱਕ ਧਾਰਮਿਕ ਉਹ ਕੀ ਹੈ? ਜਿਵੇਂ ਚਿੱਤ ਅੰਦਰ ਅੰਤਰਾਤਮਾ ਦੀ ਆਵਾਜ਼ ਹੈ, ਇਹ ਵਿਵੇਕ ਦੀ ਆਵਾਜ਼ ਹੈ। ਕਹੀ ਕਬੀਰ ਮੈਂ ਐਸਾ ਗੁਰ ਪਾਇਓ ਜਾ ਕਾ ਨਾਉ ਇਹ ਵਿਵੇਕ ਹੈ, ਗੁਰ ਜਿਹੜਾ ਬੋਲਦਾ ਹੈ, ਇਹੀ ਵਿਵੇਕ ਹੈ।
ਵਿਵੇਕੋ। ਉਹ ਸੰਤ ਭੇਟਿਆ ਗਿਆ।
ਹਾਂ, ਜਿਹੜਾ ਸੰਤ ਹੈ, ਇਹੀ ਤਾਂ ਵਿਵੇਕ ਹੈ। ਇੱਕ ਪਾਸੇ ਵਿਵੇਕ ਹੈ, ਇੱਕ ਪਾਸੇ ਅਵਿਵੇਕ ਹੈ। ਉਹੀ ਅਵਿਵੇਕ ਉਹ ਦਸਮ ਗ੍ਰੰਥ ਵਿੱਚ ਜਿਹੜਾ ਪ੍ਰਬੋਧ ਚੰਦਰ ਨਾਟਕ ਕਾਸ਼ੀ ਵਾਲਿਆਂ ਨੇ ਲਿਖਿਆ, ਉਹਨਾਂ ਨੇ ਮਹਾਮੋਹ, ਇੱਕ ਪਾਸੇ ਮਹਾਮੋਹ ਖੜ੍ਹਾ ਕੀਤਾ, ਇੱਕ ਪਾਸੇ ਗਿਆਨ। ਚਲੋ, ਅਗਿਆਨ ਆ ਗਿਆ ਨਾ ਇੱਥੇ। ਇੱਕ ਪਾਸੇ ਗਿਆਨ ਖੜ੍ਹਾ ਕਰ ਲਿਆ, ਗਿਆਨ ਚੰਗੇ ਪਾਸੇ ਨੂੰ ਲਿਜਾ ਰਿਹਾ, ਇੱਕ ਪਾਸੇ ਮਹਾਮੋਹ ਖੜ੍ਹਾ ਕਰ ਲਿਆ, ਸੰਸਾਰ ਦਾ ਮੋਹ ਹੈ ਸਾਨੂੰ, ਇਹ ਬੁਰੇ ਪਾਸੇ ਨੂੰ ਲਿਜਾ ਰਿਹਾ। ਮੋਹ ਲਿਜਾ ਰਿਹਾ ਨਾ, ਦੋ ਧੜੇ ਬਣਾ ਲਏ ਉਹਨਾਂ ਨੇ।
ਗਿਆਨ ਨੇ ਤੀਰਥ ਬਣਾਤੇ। ਕੱਲ ਤੀਰਥਾਂ ਤੋਂ ਸਟਾਰਟ ਕੀਤੀ ਸੀ। ਗਿਆਨ ਨੇ ਬਣਾਏ ਤੀਰਥ। ਕਿਉਂ ਬਣਾਏ? ਵੀ ਭਾਈ ਸਾਰੇ ਬੰਦੇ ਤੀਰਥਾਂ ਤੇ ਆਓ ਬੈਠੋ, ਜਿਹੜੇ ਲੁਕੇ ਛਿਪੇ ਨੇ ਉਹ ਵੀ ਆ ਜਾਣਗੇ ਕਿਤੇ, ਜਿਨ੍ਹਾਂ ਨੂੰ ਲੋੜ ਹੈ ਉਹ ਬੰਦੇ ਇਕੱਠੇ ਹੋ ਕੇ ਸਾਰੀਆਂ ਮੱਤਾਂ ਵਾਲੇ ਆਪਾਂ ਇਹਨੂੰ ਰਿੜਕ ਕੇ ਬਲੋ ਕੇ ਸਾਰੇ ਡਿਸਕਸ ਕਰਕੇ ਇੱਕ ਧਰਮ ਬਣਾਈਏ ਵਧੀਆ। ਤੀਰਥ ਬਣਾਏ ਸੀ ਤਾਂ ਵੀ ਉਹਦਾ ਤੀਰਥ ਜਦ ਬਣੇ ਨੇ, ਜੋ ਤੀਰਥ ਪਹਿਲਾਂ ਤੀਰਥ ਹੈ ਨਹੀਂ ਸੀ ਜਦ ਬਣੇ ਨੇ। ਕਿਉਂ ਬਣੇ ਸੀ ਤੀਰਥ? ਪ੍ਰਬੋਧ ਚੰਦਰ ਨਾਟਕ ਪੜ੍ਹ ਲੈਣ ਜਿਹਨੂੰ ਐਂ ਲੱਗਦਾ ਵੀ ਇਹ ਪਤਾ ਨਹੀਂ ਕਿੱਥੋਂ ਬੋਲੀ ਜਾਂਦਾ, ਗੁਲਾਬ ਸਿੰਘ ਵਾਲਾ।
ਗੁਲਾਬ ਸਿੰਘ ਵਾਲਾ।
ਕੋਈ ਕੁਝ ਕਹਿੰਦੇ ਹੋਣੇ ਵਿਦਵਾਨ, ਇਹ ਦੁਆਨੀ ਗਏ ਤੇ ਵਿਦਵਾਨ, ਇਹਨਾਂ ਨੇ ਕਿਹੜਾ ਪੜ੍ਹਿਆ ਕੁਛ। ਜਿਹੜੇ ਕਹਿੰਦੇ ਹੋਣ ਵੀ ਕਿੱਥੋਂ ਬੋਲਦਾ, ਪ੍ਰਬੋਧ ਚੰਦਰ ਨਾਟਕ ਪੜ੍ਹ ਲੈਣ। ਉਹਨੂੰ ਪੜ੍ਹੇ ਬਿਨਾਂ ਕੋਈ ਧਰਮ ਵਾਲੇ ਖੇਤਰ ਐਂਟਰੀ ਨਹੀਂ ਉਹਦੇ ਬਿਨਾਂ। ਰਾਜਾ ਰਾਮ ਕੀ ਕਹਾਣੀ ਆ ਉਹਦੇ ਵਿੱਚ, ਉਹ ਮੱਤ ਮਾਰ ਦਿੰਦਾ। 5 ਸਾਲ ਚ ਮੈਨੂੰ ਉਹਦਾ ਮਾੜਾ ਮਾੜਾ ਪਤਾ ਲੱਗਣ ਲੱਗਿਆ ਸੀ ਲਗਾਤਾਰ ਪੜ੍ਹਦੇ ਪੜ੍ਹਦੇ ਨੂੰ, ਇਹ ਕਹਿੰਦਾ ਕੀ ਹੈ। ਤੀਰਥ ਬਣਾਏ ਇਸ ਕਰਕੇ ਬਣਾਏ ਕਿ ਭਾਈ ਇੱਥੇ ਡਿਸਕਸ ਕਰਿਆ ਕਰੋ, ਇੱਕ ਧਰਮ ਬਣਾਉਣਾ ਆਪਾਂ ਨੂੰ ਵਧੀਆ ਸਾਰਿਆਂ ਦੇ ਇਕੱਠੇ ਹੋ ਕੇ। ਤੇ ਇਹ ਖਬਰ ਜਦ ਗਈ ਨਾ ਸ਼ੈਤਾਨ ਦੇ ਘਰ,
ਅਵਿਵੇਕ ਕੋਲ,
ਅਵਿਵੇਕ ਕੋਲ ਜਾਂ ਮਹਾਮੋਹ ਕੋਲ, ਜਿਹੜਾ ਦੂਏ ਪਾਸੇ ਵਾਲਾ ਰਾਜਾ ਵਿਰੋਧੀ, ਉਹਦਾ ਨਾਮ ਕੁਛ ਰੱਖ ਲਓ, ਹੈ ਤਾਂ ਵਿਰੋਧੀ ਰਾਜਾ। ਉਹਦੇ ਕੋਲ CID ਗਈ, ਉਹਨਾਂ ਦੀ ਵੀ ਸਭਾ ਲੱਗੀ ਹੋਈ ਹੈ। ਸੂਹੀਆ ਆਇਆ ਖਬਰ ਲੈ ਕੇ, ਕਹਿੰਦਾ ਵੀ ਕੀ ਖਬਰ ਲੈ? ਕਹਿੰਦਾ ਖਬਰ ਬਹੁਤ ਬੁਰੀ ਹੈ। ਕਹਿੰਦਾ ਕੀ ਹੋ ਗਿਆ? ਕਹਿੰਦਾ ਬਸ ਪੁੱਛੋ ਹੀ ਨਾ ਕੁਛ, ਹੁਣ ਆਪਣਾ ਨਾਸ ਹੋਣ ਨੂੰ ਤਿਆਰ ਹੈ, ਹੁਣ ਆਪਾਂ ਨਹੀਂ ਬਚਦੇ। ਕਹਿੰਦੇ ਗੱਲ ਤਾਂ ਦੱਸ। ਕਹਿੰਦੇ ਗੱਲ ਇਹ ਹੈ, ਉਹਨਾਂ ਨੇ ਪਲਾਨ ਇਹ ਬਣਾ ਲਿਆ ਵੀ ਤੀਰਥ ਬਣਾਓ, ਤੀਰਥਾਂ ਦੇ ਉੱਤੇ ਗਿਆਨ ਦਿਓ, ਸਾਰਿਆਂ ਨੂੰ ਗਿਆਨ ਪੜ੍ਹਾਓ ਤੇ ਡਿਸਕਸ ਕਰਿਆ ਕਰੋ, ਗਿਆਨਵਾਨ ਇਕੱਠੇ ਹੋ ਕੇ ਕੋਈ ਰਾਹ ਕੱਢੀਏ। ਹੁਣ ਦੱਸੋ ਆਪਾਂ ਇਹਦਾ ਇਲਾਜ ਕੀ ਕਰਨਾ? ਉਹਨਾਂ ਦੀ ਤਾਂ ਚਾਲ ਇਹ ਹੈ, ਸ਼ਤਰੰਜ ਦੀਆਂ ਚਾਲਾਂ ਨੇ ਨਾ, ਸਾਰੇ ਫਿਕਰ 'ਚ ਪੈ ਗਏ ਵੀ ਗੱਲ ਤਾਂ ਕੋਈ ਇਲਾਜ ਹੀ ਨਹੀਂ ਆਪਣੇ ਕੋਲ ਇਹਦਾ। ਜਿਹੜਾ ਰਾਜਾ ਸੀ ਮਹਾਮੋਹ ਔਰ ਦੋ ਮੰਤਰੀ ਸੀ ਸਿਆਣੇ, ਉਹਨਾਂ ਨੇ ਫਿਰ ਸਲਾਹ ਕੀਤੀ। ਹੁਣ ਬਾਕੀਆਂ ਨੇ ਕੀ ਕਰਨੀ, ਸਿਆਣੇ ਬੰਦੇ ਹੀ ਸਲਾਹ ਕਰਦੇ ਨੇ। ਉਹ ਕਹਿੰਦੇ ਵੀ ਉਹ ਜਿਹੜਾ ਆਪਣਾ ਦੰਭ ਹੈ ਪਖੰਡ, ਇੱਕ ਉਹਨਾਂ ਦੇ ਦੰਭ ਸੀ, ਉਹਦਾ ਨਾਮ ਬੰਦੇ ਦਾ ਨਾਮ ਹੀ ਦੰਭ ਸੀ। ਜਿੰਨੇ ਦੰਭ ਨੇ ਉਹੀ ਐਕਸਪਰਟ ਸੀ ਦੰਭਾਂ ਦਾ। ਕਾਇ ਕੋ ਦੰਭ ਕਰੈ ਮਨ ਮੂਰਖ, ਦੰਭ ਕਰੈ ਆਪਣੀ ਪਤ ਕੋਐ। ਡਿੰਬ ਕਿਹਾ ਹੋਇਆ ਇਹਨੂੰ, ਡਿੰਬ ਕਿਹਾ ਹੋਇਆ, ਦੰਭ ਕਹਿੰਦੇ ਨੇ ਹਿੰਦੀ 'ਚ ਪਖੰਡ।
ਡਿੰਬ ਡਿੰਬ ਦਾ ਫਰਮਾਉਂਦੇ ਡਿੰਬ।
ਕਹਿੰਦਾ ਵੀ ਉਹਨੂੰ ਬੁਲਾਓ, ਹੁਣ ਉਹਦੀ ਲੋੜ ਪਈ। ਉੱਥੇ ਬੰਦਾ ਭੇਜਤਾ ਉਹਨੂੰ ਲੈਣ ਕਿ ਤੈਨੂੰ ਦਰਬਾਰ 'ਚ ਬੁਲਾਇਆ। ਕਹਿੰਦਾ ਮੈਨੂੰ ਤਾਂ ਉਹਦਾ ਨਹੀਂ ਕੋਈ ਚੰਗਾ ਸਮਝਦਾ,
ਦੰਭ ਨੂੰ।
ਕੋਈ ਬੁਲਾਉਂਦਾ ਨਹੀਂ। ਰਾਸ਼ਨ ਤਾਂ ਮੈਨੂੰ ਸਰਕਾਰੀ ਮਿਲਦਾ ਜ਼ਰੂਰ, ਪਰ ਮੇਰੀ ਤਾਂ ਇੱਜ਼ਤ ਤੁਹਾਡੀ ਨਹੀਂ ਹੈ ਕਿਤੇ। ਕਹਿੰਦੇ ਪਤਾ ਨਹੀਂ ਬਈ ਮੈਨੂੰ ਤਾਂ, ਹੁਣ ਜਿਹੜਾ ਬੁਲਾਉਣ ਗਿਆ ਉਹਨੂੰ ਵਿਚਾਰੇ ਨੂੰ ਕੀ ਪਤਾ ਬੁਲਾਇਆ। ਜਾਂਦਾ ਉਹ ਮਰਾਸੀ ਮੋ ਡੰਡੌਤ ਬਹੁਤ ਕਰਦਾ, ਦਿਖਾਇਆ ਉੱਥੇ ਬਈ ਮੈਂ ਕਿਵੇਂ ਬੁਲਾਇਆ ਹੁਕਮ। ਕਹਿੰਦੇ ਤੇਰੀ ਭਾਈ ਲੋੜ ਹੈ, ਮੇਰੀ ਲੋੜ ਹੈ, ਮੇਰੇ ਵਰਗੇ ਨਲਾਇਕ ਆਦਮੀ ਦੀ ਲੋੜ ਹੈ, ਮੈਨੂੰ ਹੋਰ ਕੀ ਚਾਹੀਦਾ, ਮੇਰਾ ਜੀਵਨ ਸਫਲ ਹੋ ਜੂ। ਮੈਂ ਤੁਹਾਡਾ ਖਾਧਾ ਬਹੁਤ ਕੁਛ ਹੈ, ਦਿੱਤਾ ਕੁਛ ਨਹੀਂ ਅਜੇ ਤੱਕ। ਮੈਂ ਤਾਂ ਕਹਿੰਦਾ ਮੈਂ ਤੁਹਾਡੇ ਕੰਮੇ ਨਹੀਂ ਆਉਣਾ। ਇਹੋ ਜਿਹੀਆਂ ਚੀਜ਼ਾਂ ਵੀ ਸਰਕਾਰਾਂ ਰੱਖਦੀਆਂ ਨੇ, ਜਿਵੇਂ ਘੋੜੇ ਪਾਲੇ ਹੋਏ ਨੇ ਛਾਉਣੀਆਂ 'ਚ ਖਰਚਾ ਹੈਗਾ, ਘੋੜਿਆਂ ਦੀ ਕਿਹੜਾ ਰੋਜ਼ ਲੜਾਈ ਹੁੰਦੀ ਹੈ, ਪਰ ਮੌਕੇ ਤੇ ਲਿਆ ਕੇ ਉਹਦੀ ਲੋੜ ਪੈ ਜਾਂਦੀ ਹੈ ਕਿਸੇ ਵਕਤ। ਕਰ ਲਿਆ, ਕਹਿੰਦੇ ਦੱਸੋ ਹੁਕਮ ਕਰੋ। ਕਹਿੰਦੇ ਭਾਈ ਬਹਿ ਜਾ, ਬਹਿ ਗਿਆ। ਕਹਿੰਦੇ ਆਹ ਖਬਰ ਆਈ ਹੈ ਕਿ ਗਿਆਨ ਰਾਓ ਹੈ ਜਿਹੜਾ, ਗਿਆਨ ਰਾਓ, ਉੱਥੇ ਗਿਆਨ ਰਾਓ ਕਿਹਾ ਨਾ, ਗਿਆਨ ਰਾਜਾ, ਗਿਆਨ ਰਾਓ ਜਬ ਸਿਰਜੇ ਆ ਜਾਏ ਨਾਨਕ ਭੋਗ ਕਰੀਜੈ। ਗੱਲ ਇਹਦੇ ਨਾਲ ਮਿਲਦੀ ਹੈ ਉਹ ਵੀ, ਐਵੇਂ ਨਹੀਂ ਕੋਈ ਮਾਮੂਲੀ ਆਦਮੀ ਦਾ ਲਿਖਿਆ ਹੋਇਆ ਉਹ। ਪਰ ਉਹ ਕੀ ਗੜਬੜ ਕਿੱਥੇ ਕੀਤੀ ਹੈ, ਥੋੜੀ ਜਿਹੀ ਉਹਨਾਂ ਨੇ ਕੀਤੀ ਹੈ, ਉਹ ਲੱਭ ਲਈ ਸੀ ਮੈਂ। ਸਾਡੇ ਪ੍ਰਬੋਧ ਚੰਦਰ ਨਾਟਕ ਨਾਲ ਉਹਨਾਂ ਦੇ ਗੜਬੜ ਕਿੱਥੇ ਕੀਤੀ ਉਹ ਲੱਭ ਲਈ ਸੀ। 5-6 ਸਾਲ ਚ ਲੱਭੀ ਮੈਨੂੰ ਬੜੀ ਮੁਸ਼ਕਲ। ਬਈ ਸਾਡੇ ਕੋਲ ਕੋਈ ਜੇ ਗਿਆਨ ਪੈਦਾ ਹੋ ਗਿਆ, ਸਾਡੇ ਕੋਲ ਕੋਈ ਇਲਾਜ ਨਹੀਂ। ਸਾਰੇ ਹਥਿਆਰ ਸੁੱਟ ਗਏ ਕਿ ਗਿਆਨ ਦਾ ਮੁਕਾਬਲਾ ਨਹੀਂ ਕਰ ਸਕਦੇ। ਜਿੱਦਾਂ ਗਿਆਨ ਪ੍ਰਗਟ ਕਰ, ਸਾਰਿਆਂ ਦੀ ਬੋਲਤੀ ਬੰਦ ਹੋ ਜਾਂਦੀ ਹੈ। ਬੜੇ ਬੜੇ ਜਿਹੜੇ ਸੈਨਾਪਤੀ ਨੇ ਸਾਰੇ ਹਥਿਆਰ ਸੁੱਟ ਗਏ। ਕਹਿੰਦਾ ਤਾਂ ਗੱਲ ਹੀ ਕੁਝ ਨਹੀਂ ਹੈ, ਤੁਸੀਂ ਕੋਈ ਬੜਾ ਕੰਮ ਦੱਸੋ ਮੈਨੂੰ, ਛੋਟਾ ਜਿਹਾ ਕੰਮ ਦੱਸਿਆ। ਉਹ ਕਹਿੰਦੇ ਬਾਬਾ ਤੂੰ ਇਹ ਛੋਟਾ ਜਿਹਾ ਹੀ ਕਰਦੇ, ਰੱਬ ਦਾ ਹੀ ਵਾਸਤਾ, ਸਾਨੂੰ ਇਹ ਪਹਾੜ ਹੋਇਆ, ਤੂੰ ਕਹਿੰਦਾ ਗੱਲੇ ਕੁਝ ਨਹੀਂ ਹੈ। ਕਹਿੰਦਾ ਲੈ ਮੈਂ ਆਪਣਾ ਏਜੰਟ ਭੇਜ ਦਿੰਦਾ ਉੱਥੇ, ਸਾਰੇ ਸਾਰੇ ਹੀ ਡੇਰੇ ਦੰਭ ਨੇ ਬਣਾ ਲਏ ਤੀਰਥਾਂ ਤੇ ਜਾ ਕੇ। ਪਹਿਲ ਪਖੰਡ ਨੇ ਭੇਖ ਧਾਰ ਕੇ ਧਰਮ ਦਾ ਵਿੱਚ ਜਾ ਵੜਿਆ ਪਖੰਡ।
ਉਹ ਕਹਿੰਦੇ ਅੱਜ ਜਿੰਨਾ ਪਖੰਡਵਾਦ ਹੈ, ਉਹ ਉਦੋਂ ਦਾ ਆਇਆ ਹੋਇਆ ਹੈ।
ਕੀ ਗੁਰਦੁਆਰੇ ਕੀ ਮੰਦਰ।
ਕੀ ਗੁਰਦੁਆਰੇ ਕੀ ਮੰਦਰ। ਹੁਣ ਇਹ ਜਵਾਬ ਦੇਣ, ਉਹ ਪ੍ਰਬੋਧ ਚੰਦਰ ਨਾਟਕ 'ਚ ਲਿਖਿਆ ਹੋਇਆ 100 ਸਾਲ, 150 ਸਾਲ ਪਹਿਲਾਂ ਦਾ। ਉਹ ਅੱਜ ਸਾਹਮਣੇ ਹੈ ਕਿ ਨਹੀਂ ਹੈ? ਇਹ ਤਾਂ ਲਿਖਿਆ ਹੀ ਹੋਇਆ। ਉਹ ਆਪਣੀ ਕਰਾਮਾਤ ਪੂਰੀ ਦਿਖਾਈ ਹੈ ਦੰਭ ਨੇ। ਗਿਆਨ ਨੂੰ ਤਾਂ ਉਹ ਨਹੀਂ ਚੱਲਣ ਦਿੱਤਾ ਉਹਨੇ, ਪਰ ਇੱਕ ਗਿਆਨ ਹੋਰ ਹੈ, ਵਿਵੇਕ। ਉਹਨਾਂ ਨੇ ਗਿਆਨ ਰੱਖਿਆ ਸੀ ਕਾਸ਼ੀ ਵਾਲਿਆਂ ਨੇ, ਗਿਆਨ ਤੇ ਤਾਂ ਉਹ ਹਾਵੀ ਸੀ, ਪਰ ਵਿਵੇਕ ਤੇ ਹਾਵੀ ਨਹੀਂ ਹੈ। ਜਦ ਕਬੀਰ ਦਾ ਵਿਵੇਕ ਆਇਆ, ਕਹੇ ਕਬੀਰ ਮੈਂ ਐਸੋ ਗੁਰ ਪਾਇਓ, ਕਿਉਂ ਕਿਹਾ ਉਹਨੇ ਵਿਵੇਕੋ? ਗਿਆਨ ਉੱਥੇ ਲਿਖਿਆ ਹੋਇਆ ਸੀ। ਉਹਨਾਂ ਦੇ ਨਾਟਕ ਵਿੱਚ ਗਿਆਨ ਸੀ, ਇਹਨੇ ਵਿਵੇਕ ਕਹਿਤਾ, ਮੇਰੇ ਕੋਲ ਵਿਵੇਕ ਹੈ, ਗਿਆਨ ਨਹੀਂ ਹੈ। ਇਹਦੇ ਨਾਲ ਲਿਆਓ ਦੰਭ ਜਿਹੜਾ ਲਿਆਉਣੇ। ਭਾਵੇਂ ਦੰਭ ਵਾਲੇ ਭਗਾ ਭਗਾ ਮਾਰੇ ਨੇ। ਗੁਰਬਾਣੀ ਨੇ ਦੰਭ ਵਾਲਾ ਹੀ, ਜਬ ਮਾਰ ਮਚੀ, ਦਸਮ ਪਾਤਸ਼ਾਹ ਅੱਗੇ ਨੇ, ਜਬ ਮਾਰ ਮਚੀ ਦੋਹੂੰ ਓਰਨ ਤੇ, ਜਬ ਜੰਗ ਸ਼ੁਰੂ ਹੋ ਗਈ ਨਾ ਵਿਵੇਕ ਦੀ ਜਾਂ ਦੰਭ ਦੀ, ਇਹ ਪਖੰਡਵਾਦ ਨਾਲ ਜੰਗ ਹੈ। ਜਬ ਮਾਰ ਮਚੀ ਦੋਹੂੰ ਓਰਨ ਤੇ, ਨਾ ਰਹਿਓ ਭਰਮ ਸੂਰਨ ਕੇ ਮਨ ਮੈਂ। ਬੜੇ ਬੜੇ ਸੂਰਮੇ ਤੇ ਜਿਹੜੇ ਕਹਿੰਦੇ ਸੀ ਸਹੀ ਗਿਆਨ ਚੱਲਣ ਹੀ ਨਹੀਂ ਦੇਣਾ ਸੰਸਾਰ, ਸਹੀ ਧਰਮ ਚੱਲਣ ਨਹੀਂ ਦੇਣਾ, ਉਹਨਾਂ ਦੇ ਸਾਰਿਆਂ ਦੇ ਗੁਮਾਨ ਦੂਰ ਕਰਕੇ ਖਾੜੇ ਚੋਂ ਬਾਹਰ ਮਾਰੇ ਚੱਕ ਚੱਕ। ਨਾ ਰਹਿਓ ਭਰਮ, ਸੂਰਮਿਆਂ ਦੇ ਮਨ ਦਾ ਭਰਮ ਦੂਰ ਹੋ ਗਿਆ ਵੀ ਨਹੀਂ ਰੋਕ ਸਕਦੇ ਅਸੀਂ ਹੁਣ। ਜਿਹੜੇ ਪਖੰਡਵਾਦੀ ਰੋਕੀ ਖੜੇ ਤੇ ਧਰਮ ਨੂੰ, ਪੂਰੇ ਰੋੜਾ ਬਣੇ ਤੇ ਸਾਰਿਆਂ ਦੇ ਭਰਮ ਦੂਰ ਹੋ ਗਏ, ਉੱਤੇ ਦੀ ਲੰਘ ਗਿਆ ਭਰਮ ਪੂਰੇ। ਇੰਨਾ ਪਿੱਛੋਂ ਪਾਣੀ ਆਇਆ ਹਿਮਾਲਿਆ ਦੇ ਉੱਤੇ ਦੀ, ਸਾਰਿਆਂ ਦੇ ਉੱਤੇ ਦੀ ਉਹ ਲੰਘ ਗਿਆ। ਜਦ ਕਿਹਾ ਨਾ, ਬੜੇ ਬੜੇ ਚੁਣ ਸੂਰਮੇ ਗਹਿ ਕੋਟੀ ਦਏ ਚਲਾਇ ਕੇ, ਰਣ ਕਾਲੀ ਗੁੱਸਾ ਖਾਏ ਕੇ, ਬਹੁ ਕੇਸੀ ਪਕੜ ਪਛਾੜੀਅਨ, ਕੇਸਾਂ ਤੇ ਫੜ ਕੇ ਪਛਾੜ ਕੇ ਮਾਰੇ। ਕੇਸਾਂ ਤੇ ਕਿਵੇਂ ਪਛਾੜੇ? ਜਟਾ ਨਾ ਸੀਸ ਧਾਰਹੂੰ, ਜਟਾ ਨਾ ਧਾਰਦਾ। ਉਹ ਕੇਸਾਂ ਤੇ ਫੜ ਕੇ ਮਾਰੇ ਚੱਕ ਕੇ ਬਾਹਰ, ਲੈ ਜਾਓ ਕੇਸ ਆਪਣੇ ਘਰ ਨੂੰ। ਉਹ ਕੇਸੀ ਪਕੜ ਪਛਾੜੀਅਨ, ਜਿਹੜੇ ਕੇਸ ਵੀ ਰੱਖਦੇ ਨੇ ਵੀ ਅਸੀਂ ਪਤਾ ਨਹੀਂ ਧਾਰਮਿਕ ਹੋ ਗਏ, ਇਹ ਧਰਮ ਨਹੀਂ ਹੈ। ਕੇਸੀ ਪਕੜ ਪਛਾੜੀਅਨ, ਗਹਿ ਕੋਟੀ ਦਏ ਚਲਾਇ ਕੇ, ਫੜ ਕੇ ਕਰੋੜਾਂ ਮੀਲ ਪਰੇ ਮਾਰੇ ਚੱਕ ਕੇ। ਖਾੜੇ ਚੋਂ ਬਾਹਰ ਮਾਰੇ, ਜੰਗ ਦੇ ਮੈਦਾਨ ਚੋਂ ਬਾਹਰ ਕੱਢਤੇ। ਗਹਿ ਕੋਟੀ ਦਏ ਚਲਾਇ ਕੇ, ਰਣ ਕਾਲੀ ਗੁੱਸਾ ਖਾਏ ਕੇ। ਇਹ ਤਾਂ ਆਹ ਜਿਹੜਾ ਦੁਨਿਆਵੀ ਗਿਆਨ ਹੈ, ਇਹੀ ਦੂਰ ਮਾਰਦਾ ਪਖੰਡ ਨੂੰ, ਇਹੋ ਜਿਹੇ ਪਖੰਡ ਨੂੰ ਤਾਂ ਦੁਨਿਆਵੀ ਗਿਆਨ ਤਰਕਸ਼ੀਲ ਨਹੀਂ ਛੱਡਦੇ।
ਪਖੰਡ ਨੂੰ।
ਉੱਥੇ ਕਾਲੀ ਦੀ ਗੱਲ ਆਈ ਹੈ, ਵਿਵੇਕ ਨਹੀਂ ਲੜਿਆ ਹੈ।
ਚੰਡੀ ਦੀ ਗੱਲ ਨਹੀਂ ਆਈ।
ਚੰਡੀ ਦੀ ਗੱਲ ਨਹੀਂ ਆਈ, ਉਹ ਤਾਂ ਕਾਲੀ ਨੇ ਵਹਾ ਕੇ ਬਾਹਰ ਮਾਰੇ ਅਖਾੜੇ 'ਚ। ਇਹ ਹੈ ਇੱਕ ਧਰਮ ਦੀ ਹਿਸਟਰੀ। ਗਿਆਨ ਕੀ ਹੁੰਦਾ ਧਰਮ ਦੇ ਵਿੱਚ, ਗਿਆਨ ਤੇ ਬਿਨਾਂ ਜੰਗ ਨਹੀਂ ਫਤਿਹ ਹੁੰਦੀ ਹੈ। ਹਾਂਜੀ।
ਹਰਿ ਕਿਰਪਾ ਤੇ ਸੰਤ ਭੇਟਿਆ।
ਗਿਆਨ ਅੰਜਨ ਗੁਰ ਦੀਆ, ਗਿਆਨ ਅੰਜਨ ਜਿਸ ਨੇਤਰੀ
ਪੜਿਆ, ਗਿਆਨ ਅੰਜਨ ਜਾ ਕੀ ਨੇਤਰੀ ਪੜਿਆ।
ਜਾ ਕੇ ਨੇਤਰੀ ਪੜਿਆ, ਜਿਹਦੇ ਅੱਖਾਂ 'ਚ ਪੈ ਗਿਆ ਗਿਆਨ ਅੰਜਨ, ਉਹਦੀ ਅੰਦਰਲੀ ਅੱਖ ਖੁੱਲ੍ਹਦੀ ਹੈ, ਅੰਦਰਲੀ 'ਚ ਪੈਂਦਾ, ਬਾਹਰਲੀ 'ਚ ਨਹੀਂ ਪੈਂਦਾ। ਅੰਦਰਲੀ ਅੱਖ 'ਚ ਕਿਉਂ ਲੋੜ ਹੈ ਗਿਆਨ ਅੰਜਨ ਦੀ? ਅੱਖੀਂ ਸੂਤਕ ਵੇਖਣਾ, ਉਹਨੂੰ ਸੂਤਕ ਲੱਗਿਆ ਹੈ, ਬਿਮਾਰ ਹੈ ਅੱਖ। ਗਿਆਨ ਅੰਜਨ ਨਾਲੇ ਉਹ ਅੱਖ ਖੁੱਲ੍ਹਣੀ ਹੈ, ਉਹ ਅੱਖ ਖੁੱਲ੍ਹੀ ਬਿਨਾਂ ਅੰਦਰ ਚਾਨਣ ਨਹੀਂ ਹੁਣ। ਨਾਨਕ ਮਨ ਪ੍ਰਗਾਸ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਅਗਿਆਨਤਾ ਦਾ ਹਨੇਰਾ ਦੂਰ ਕੀਤਾ।
ਵਿਨਾਸ਼।
ਜੇ ਸੌ ਚੰਦਾ ਉਗਵੇ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ, ਗਿਆਨ ਤੇ ਬਿਨਾਂ ਹਨੇਰਾ ਹੈ। ਇਹ ਗਿਆਨ ਦੀ ਗੱਲ ਹੈ, ਗਿਆਨ ਦਾ ਪ੍ਰਗਾਸ ਹੁੰਦਾ, ਪ੍ਰਕਾਸ਼ ਨਹੀਂ ਹੁੰਦਾ। ਪ੍ਰਕਾਸ਼ ਐਸ ਅੱਖ ਨੂੰ ਦੀਂਹਦਾ, ਪ੍ਰਗਾਸ ਅੰਦਰਲੀ ਅੱਖ ਨੂੰ ਦੀਂਹਦਾ।